ਕੀ ਗੱਲ ਹੋ ਗਈ?
ਉਹ ਕੀ ਗੱਲ ਹੋ ਗਈ, ਪੁੱਛ ਨਾ। ਉਹ ਨਾਮ ਦੀ ਮਾਮੀ ਹੈ ਮੇਰੇ ਤੇ।
ਕਿਉਂ?
ਹੋਰ ਉਹ ਸਰਪੰਚ ਸਾਹਿਬ ਹੀ ਬੈਠੀ ਆ।
ਹਾਏ ਮੈਂ ਮਰ ਜਾ, ਉਹ ਸਰਪੰਚ?
ਹੋਰ ਪਿੰਡ ਦਾ ਸਰਪੰਚ ਸਾਡੇ ਦਾ।
ਨਾ ਮਾਮਾ, ਮਾਮੀ ਨੂੰ ਜਮਾ ਵੀ ਸ਼ਰਮ ਨਹੀਂ ਆਈ। ਅੱਧੀ ਬੁੜੀ ਉਹ ਹੋਈ ਫਿਰਦੀ ਆ ਤੇ ਉਹ ਤਾਂ ਜਮੀ ਪੂਰਾ ਹੀ ਬੁੜਾ ਏ। ਨਾ ਮਾਮਾ, ਕੋਈ ਨਾ, ਰੋ ਨਾ। ਤੇ ਐਂ ਦੱਸ, ਮੇਰੀ ਛੋਟੀ ਜਿਹੀ ਭੈਣ ਦਾ ਕੀ ਬਣਿਆ?
ਉਹ ਕਿਹੜੀ ਤੇਰੀ ਭੈਣ ਆ? ਉਹ ਉਹ ਮੇਰੀ ਕੁੜੀ ਕਿਤੋਂ ਸਰਪੰਚ ਦੀ ਐ।
ਤੇਰੀ ਕੁੜੀ।
ਹਾਏ ਓਏ।
ਹਾਏ ਮੈਂ ਮਰ ਜਾ, ਜਮੀ ਪੱਟੇ ਗਏ।
ਉਹ ਚੁੱਪ ਕਰ।
ਸਰਪੰਚ ਦੀ ਕੁੜੀ ਆ?
ਉਹ ਚੁੱਪ ਕਰ, ਕਹੂਗਾ ਕੀ ਐ, ਉਹ ਤੂੰ ਵੀ ਇਹੋ ਜਿਹਾ ਵਿਆਹ ਕਰਾ ਲਿਆ, ਅਗਲਾ ਕੋਈ ਇਹਦਾ ਲਾਣਾ ਹੀ ਇਹੋ ਜਿਹਾ ਸਾਰਾ। ਚੁੱਪ ਕਰ, ਤੇਰੀ ਆ ਜਠਾਣੀ ਨਾ ਸੁਣ ਲੈ।
ਮਾਮਾ, ਅਸੀਂ ਕਿਹੜਾ ਭੱਜ ਕੇ ਵਿਆਹ ਕਰਾਇਆ?
ਉਹ ਭੱਜ ਕੇ ਨਹੀਂ, ਮੈਨੂੰ ਕਹੀ ਜਾਂਦੇ ਆ ਵੀ ਕੁੜੀ ਭਜਾ ਕੇ ਲੈ ਗਿਆ।
ਕੌਣ ਕਹਿੰਦਾ?
ਉਹੀ ਕਹਿੰਦੇ ਆ, ਦੂਸਰੇ ਲਾਈ ਜਾਂਦੇ ਆ।
ਉਹਨੂੰ ਸ਼ਰਮ ਨਹੀਂ ਆਈ ਹੈਗੀ ਧੋਲੇ ਝਾਟੇ ਵਾਲੀ ਨੂੰ? ਜੇ ਮੇਰੇ ਸਾਹਮਣੇ ਹੋਵੇ ਨਾ, ਮੈਂ ਤਾਂ ਮੂੰਹ ਹੀ ਮੂੰਹ ਕੁੱਟਾਂ ਫੜ ਕੇ। ਬੇਸ਼ਰਮ।
ਉਹ ਪੁੱਛ ਨਾ ਹੈ, ਬੁੱਢੇ ਵੇਲੇ ਜੇ ਇਸ਼ਕ ਚੜਿਆ ਉਹਨੂੰ, ਐ ਮੇਰੇ ਤੇ ਬਦਨਾਮੀ ਕਰਾਤੀ।
ਇਸ਼ਕ? ਉਹ ਤਾਂ ਜਵਾਨੀ ਚੜੀ ਆ।
ਉਹ ਜਵਾਨੀ ਕਰ।
ਉਹ ਤਾਂ ਕਹਿੰਦੀ ਸੀ ਆਖੇ ਜਵਾਕ ਨਹੀਂ ਹੁੰਦਾ, ਜਵਾਕ ਨਹੀਂ ਹੁੰਦਾ। ਜੇ ਰੱਬ ਨੇ ਧੀ ਦੇਤੀ, ਫਿਰ ਹੁਣ ਲੋਕਾਂ ਦੇ ਤੁਰੀ ਫਿਰਦੀ ਆ।
ਉਹ ਮੈਂ ਤਾਂ ਹੀ ਸੋਚਾਂ, ਮੈਂ ਕਿਹਾ ਪੰਜੀਰੀਆਂ ਇੱਧਰੋਂ ਕਿਉਂ ਆਈ ਜਾਂਦੀਆਂ, ਇੱਥੇ ਕਿਉਂ? ਮੈਂ ਘਰੇ ਕਿਉਂ ਨਹੀਂ ਰਹਿੰਦੀ ਮੇਰੇ ਕੋਲ? ਮੈਂ ਕਿਹਾ ਮੈਂ ਇੱਥੇ ਰਵੇ ਮੇਰੇ ਕੋਲ, ਮੈਂ ਜਵਾਕ ਦੀ ਮੈਨੂੰ ਯਾਦ ਆਉਂਦੀ ਆ। ਮੈਂ ਤਾਂ ਬਾਅਦ ਚ ਲੋਕਾਂ ਨੂੰ ਦੱਸਿਆ ਵੀ ਆਹ ਗੱਲਬਾਤ ਬਣੀ ਪਈ ਆ। ਆਏ ਓਏ।
ਚੱਲ ਮਾਮਾ, ਤੂੰ ਹੌਸਲਾ ਰੱਖ, ਰੋ ਨਾ, ਕੋਈ ਨਾ।
ਉਹ ਮੈਨੂੰ ਤਾਂ ਬਦਨਾਮ ਕਰ ਮਾਰਿਆ। ਆਏ ਓਏ।
ਕੀ ਹੋ ਗਿਆ?
ਹਾਏ ਮਾਮਾ, ਮਾਮਾ ਚੁੱਪ ਕਰ ਜਾ, ਜੇ ਮੇਰੀ ਜਠਾਣੀ ਨੂੰ ਪਤਾ ਲੱਗਾ।
ਕੋਈ ਪ੍ਰੋਬਲਮ ਆ ਗਈ?
ਨਹੀਂ ਨਹੀਂ ਦੀਦੀ, ਨਹੀਂ ਨਹੀਂ, ਕੁਛ ਨਹੀਂ। ਮਾਮਾ, ਤੂੰ ਤਾਂ ਇੱਥੇ ਵੀ ਕੰਡੇ ਬੀਜ ਕੇ ਜਾਏਗਾ।
ਰੋਈ ਕਾਹਤੋਂ ਜਾਂਦੇ ਤੇਰਾ ਮਾਮਾ?
ਉਹ ਭਾਈ, ਇਹਦਾ ਪੁੱਤ ਦਾ ਪਿਆਰ ਬੜਾ ਆਈ ਤੇ ਛੱਡ ਕੇ ਆ ਗਈ ਨਾ। ਇੱਕ ਚਾਲ ਹੀ ਬੜੀ ਤਗੜੀ ਬਣਾਈ ਆ। ਮੈਂ ਪਿੰਡ 'ਚ ਨਹੀਂ ਵੜ ਸਕਿਆ। ਮੈਂ ਪਿੰਡ 'ਚ ਕਦੋਂ ਵੜਿਆ, ਉਹ ਕਹਿੰਦਾ ਕੁੜੀ ਭਜਾ ਕੇ ਲੈ ਗਿਆ। ਸਾਲਿਆ ਕਹਿੰਦਾ ਤੇ ਕੁੜੀ ਹੋਈ ਸੀ। ਉਹ ਮੈਂ ਕਿਹਾ ਕਿਹੜੀ ਕੁੜੀ ਭਜਾ ਕੇ ਲੈ ਗਿਆ? ਸਾਰੇ ਜਣੇ ਮੈਨੂੰ ਤਾਂ ਐ ਦੇਖਣ ਕਿ ਮੈਂ ਭਾਵੇਂ ਬਾਹਰਲੇ ਦੇਸ਼ ਤੋਂ ਆਇਆ ਹਾਂ ਮੈਂ। ਤੇ ਫਿਰ ਮੁੜ ਕੇ ਮੈਂ ਤੇ ਪ੍ਰਾਹੁਣੇ ਨੂੰ ਫੋਨ ਲਾਇਆ, ਮੈਂ ਕਿਹਾ ਰੀਤ ਘਰੇ ਹੀ ਆ? ਉਹ ਕਹਿੰਦੇ ਹੁਣ ਤੇ ਵਿਆਹ ਕਰਾ ਲਿਆ। ਫਿਰ ਮੈਂ ਇੱਧਰ ਆਈ ਆ ਗਿਆ। ਐ ਚਾਲ ਬਣਾਈ ਪਈ ਆ, ਕਹਿੰਦਾ ਕੁੜੀ ਭਜਾ ਕੇ ਲੈ ਗਿਆ। ਮੈਂ ਕਿਹਾ ਉਹ ਕੁੜੀ ਤੇ ਦੱਸ ਦੋ ਕਿਹੜੀ ਭਜਾ ਕੇ ਲੈ ਕੇ ਆ ਮੈਂ।
ਗੱਲ ਤਾਂ ਉਹੀ ਆ, ਕਹਿੰਦੇ ਤੁਹਾਡਾ ਬਹਿ ਜੇ ਇਹ ਜਿਹਾ ਬੇੜਾ, ਸਾਨੂੰ ਕੁੜੀ ਦਾ ਦਿਖਾ ਦੇ ਵੀ ਕਿਹੜੀ ਤੁਹਾਡੀ ਭੈਣ ਭਜਾ ਕੇ ਲੈ ਗਿਆ ਮੈਂ।
ਹੋਰ ਪੁੱਛ ਨਾ ਕੁੜੀਏ।
ਬੇਸ਼ਰਮ ਨੇ। ਹੋਰ ਤਾਂ ਕੋਈ ਕੰਮ ਹੈ ਨਹੀਂ।
ਉਹ ਭਾਈ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਨੁਕਸ ਤੇਰੇ ਚ ਨਹੀਂ ਸੀ, ਨੁਕਸ ਹੀ ਸਾਰਾ ਉਹਦੇ ਚ ਸੀ। ਆਏ ਓਏ।
ਤੈਨੂੰ ਤਾਂ ਸਾਰਾ ਕੁਝ ਬਦਨਾਮ ਕਰੀ ਗਿਆ ਉਹ।
ਚੱਲ ਕੋਈ ਨਾ ਮਾਮਾ, ਹੌਸਲਾ ਰੱਖ, ਕਹਿੰਦੇ ਨਾ ਸੱਚੇ ਬੰਦੇ ਦਾ ਰੱਬ ਹੁੰਦਾ।
ਹਾਂ, ਲੋਕਾਂ ਨੂੰ ਪਤਾ ਲੱਗੂ ਸਾਰਾ ਕੁਝ ਭਾਈ, ਉਹ ਰੱਬ ਨੂੰ ਜਾਣ ਦੇਣੀ ਹੈ।
ਹਾਂ।
ਹੁਣ ਹੁਣ ਕਰਨ ਕੰਮ ਹੈ, ਪਹਿਲਾਂ ਦਿਨ ਰਾਤ ਕੰਮ ਕਰਦਾ ਸੀ, ਦਿਨ ਰਾਤ ਮੈਂ ਮਰਦਾ ਸੀ।
ਇਹੋ ਜੇ। ਹਾਂ, ਚੱਲ ਮਾਮਾ ਕੋਈ ਨਾ, ਨਾਲੇ ਤਾਂ ਤੂੰ ਕੰਮ ਕਰਦਾ ਸੀ, ਨਾਲੇ ਛਿੱਤਰ ਖਾਂਦਾ ਸੀ, ਨਾਲੇ ਅਗਲੇ ਨੂੰ ਪਤਾ ਲੱਗੂਗਾ।
ਉਹ ਚੱਲ,
ਇਹੋ ਜਿਹੇ ਨੂੰ ਤਾਂ ਰੱਬ ਮੌਤ ਵੀ ਨਹੀਂ ਦਿੰਦਾ ਹੁੰਦਾ ਛੇਤੀ ਛੇਤੀ, ਹਫਤਾ ਹਫਤਾ ਸੜਕਾਂ ਤੇ ਫਿਰਦੇ ਰਹਿੰਦੇ ਨੇ।
ਉਹ ਚੱਲ ਕੋਈ ਗੱਲ ਨਹੀਂ, ਜਾਂ ਪ੍ਰਮਾਤਮਾ ਦੇਖਦਾ।
ਹਾਂ।
ਉਹ ਮੇਰੀ ਲੜਾਈ ਵੀ ਨਹੀਂ ਕੋਈ ਉਹਨਾਂ ਨਾਲ, ਬਸ ਆਹ ਕਰ ਦੇਣਾ ਬਾਈ ਸਾਹਿਬ ਬਈ ਸਭ ਮਾਮਾ ਸਾਡਾ ਵਧੀਆ ਹੈ, ਮਾਮਾ ਨਹੀਂ ਮਾੜਾ, ਬਸ ਐਂ ਕਹਿ ਦੇਣਾ ਲੋਕਾਂ।
ਹੂੰ। ਲੈ ਮਾਮਾ, ਕਿਸੇ ਨੇ ਕੀ ਕਹਿਣਾ, ਤੂੰ ਮਾੜਾ ਹੈ ਹੀ ਨਹੀਂ, ਮਾੜੀ ਤਾਂ ਮਾਮੀ ਆ। ਹੈ ਉਹ ਪਹਿਲਾਂ ਕਿਸ਼ਤਾਂ ਜੀ ਵਾਲਾ ਆਉਂਦਾ ਹੁੰਦਾ ਸੀ, ਤੈਨੂੰ ਤਾਂ ਪਤਾ ਹੀ ਆ। ਹੁਣ ਮੈਨੂੰ ਆਇਆ ਮੇਰੀ ਜਠਾਣੀ ਨੂੰ ਨਾ ਸੁਣ ਜੇ।
ਉਹ ਭਾਈ ਨਾ ਖੋਲ
ਹੂੰ। ਰੋਜ਼ ਹੀ ਕਿਸ਼ਤ ਲੈਣ ਆ ਜਾ ਕਰੇ, ਉਹਨੂੰ ਪੁੱਛਣ ਵਾਲਾ ਹੋਵੇ ਵੀ ਤੇਰੇ ਭਣੋਈਏ ਕਿਸ਼ਤ ਮਹੀਨੇ ਬਾਅਦ ਲੈਣ ਆਉਂਦੇ ਨੇ ਤੇ ਇਹ ਰੋਜ਼ ਹੀ ਬੈਠਿਆ ਰਹਿੰਦਾ, ਕਦੇ ਚਾਹ ਕਦੇ ਠੰਡੇ।
ਤਾਂ ਵੀ ਮੈਂ ਕਹਾਂ, ਮੈਨੂੰ ਕਹਿੰਦੀ ਤੈਨੂੰ ਮੋਬਾਈਲ ਕਿਸ਼ਤਾਂ ਤੇ ਦਵਾਇਆ। ਮੈਂ ਕਿਹਾ ਮੇਰੇ ਸਾਲਿਆਂ ਦੀ, ਮੇਰੇ ਕੋਲ ਤਾਂ ਇੰਨੇ ਪੈਸੇ ਆ, ਮੈਨੂੰ ਕੀ ਲੋੜ ਹੈ ਕਿਸ਼ਤਾਂ ਲੈਣ ਦੀ?
ਅੱਛਾ।
ਮੈਨੂੰ ਕੀ ਪਤਾ ਸੀ ਵਿੱਚੋਂ ਕਹਾਣੀ ਹੋ ਰਹੀ ਹੈ। ਹੈ ਉਹ ਮੈਂ ਤਾਂ ਤਾਂ ਹੀ ਪੁੱਛਣਾ, ਮੈਂ ਤਾਂ ਕੀ ਕੀ ਕੰਡੇ ਚੁਗਾ, ਕੰਡੇ ਹੀ ਵਾਲੇ ਕੰਡੇ ਆ, ਇੰਨੇ ਕੰਡੇ ਨਾ ਦੇਗਾ, ਮੇਰੇ ਤਾਂ ਮੋਰੀਆਂ ਹੋਈਆਂ ਪਈਆਂ ਪੈਰਾਂ 'ਚ, ਹਾਏ ਓਏ।
ਮਾਮਾ ਤੇਰੇ ਨਾਲ ਤਾਂ ਮੋਰੀਆਂ ਕੀ ਮਾਮਾ, ਤੇਰੇ ਤਾਂ ਪੈਰਾਂ 'ਚ ਭੋਰੀਆਂ ਹੋਈਆਂ ਪਈਆਂ ਨੇ। ਤੇਰੇ ਨਾਲ ਤਾਂ ਬਾਹਲੀ ਮਾੜੀ ਹੋ ਗਈ, ਸੱਚੀ ਬਾਹਲੀ ਮਾੜੀ।
ਹੋਰ ਭਾਈ ਚੱਲ ਕੋਈ ਗੱਲ ਨੀ, ਰੱਬ ਦੇਖਦਾ ਹੈ।
ਚੱਲ ਕੋਈ ਨਾ ਮਾਮਾ, ਹੌਸਲਾ ਰੱਖ, ਮਾਮੀ ਦਾ ਕੀ ਆ, ਹੋਰ ਲਿਆਵਾਂਗੇ।
ਆਪਾਂ ਦੀ ਕਿਹਦੇ ਨਾਲ ਲੜਾਈ ਆ?
ਹਾਂ।
ਆਪਾਂ ਦਿਲ ਦੇ ਸਾਫ ਆ ਨਾ, ਆਪਾਂ ਕਿਸੇ ਨੇ ਕਹਿੰਦੇ ਚ ਕਹਿੰਦਾ ਚੰਗੀ ਕਹਿੰਦੇ ਹੁੰਦੇ ਆ, ਜਿਹੜਾ ਦਿਲ ਦਾ ਸਾਫ ਹੁੰਦਾ ਨਾ ਉਹ ਰੱਬ ਦੇਖਦਾ ਹੁੰਦਾ।
ਹਾਂ।
ਜਿਹੜਾ ਚੰਗੀ ਸੋਚ ਵਾਲਾ ਬੰਦਾ ਹੁੰਦਾ ਨਾ ਉਹ ਕਿਸੇ ਦਾ ਮਾੜਾ ਨਹੀਂ ਸੋਚਦੇ। ਆਪਾਂ ਨਹੀਂ ਕਿਸੇ ਦਾ ਮਾੜਾ ਸੋਚਦੇ ਹੈ, ਲੋੜ ਹੀ ਨਹੀਂ ਆਪਾਂ ਕਿਉਂ ਗੱਲ ਕਰੀਏ ਕਿਸੇ ਬਾਰੇ, ਲੋੜ ਹੀ ਨਹੀਂ ਹੈ ਭਾਈ। ਜੇ ਮੈਨੂੰ ਬਦਨਾਮ ਕਰਨਾ, ਮੈਨੂੰ ਬਦਨਾਮ ਕਿਉਂ, ਮੈਨੂੰ ਦੱਸ ਦਿੰਦੀ ਨਾ, ਮੈਂ ਸਿੱਧਾ ਤਲਾਕ ਲੈ ਲੈਂਦਾ ਵੀ ਤੂੰ ਵਗ ਜਾ। ਹੈ ਮੈਨੂੰ ਬਦਨਾਮ ਕਰਕੇ ਜਾਂਦੀ ਆ ਯਾਰ।
ਗੱਲ ਤਾਂ ਉਹੀ ਆ ਮਾਮਾ ਵੀ ਖਸਮ ਕਰਨਾ ਹੁੰਦਾ ਤੀਵੀਂ ਨਹੀਂ ਆਪ ਹੈ, ਬਦਨਾਮ ਬੰਦਾ, ਮਾੜਾ ਬੰਦਾ। ਹੂੰ।
ਹੋਰ ਚੰਨੀ ਮਾੜਾ, ਚੰਨੀ ਦੇ ਘਰ ਵਾਲੀ ਹੈ, ਚੰਨੀ ਦੇ ਘਰ ਵਾਲੀ ਹੈ।
ਨਾ ਇਹ ਜਾਓ, ਪਹਿਲਾਂ ਵਾਲੀ ਨੀ ਤੇਰੀ ਟਿਕੀ, ਦੂਜੀ ਨੀ ਤੇਰੀ ਟਿਕੀ, ਨਾ ਹੁਣ ਤੀਜੀ ਤੈਨੂੰ ਜ਼ਿਆਦਾ ਰੰਗ ਲਾਊਗੀ। ਵੀ ਜੇ ਤੂੰ ਚੰਗਾ, ਤੇਰੀ ਤੀਵੀਂ ਕਿਉਂ ਨੀ ਟਿਕਦੀ ਤੇਰੇ? ਆਪ ਚੰਗਾ ਬਣ ਜਾਂਦਾ ਲੋਕਾਂ ਸਾਹਮਣੇ।
ਉਹ ਬਸ ਪੁੱਛ ਨਾ ਭਾਈ, ਉਹ ਪਹਿਲਾਂ ਵਾਲੀ ਸਹੀ ਹੈ ਵਿਚਾਰੀ ਹੈ ਬਸ।
ਹਾਂ। ਪਤਾ ਨਹੀਂ ਕਿੰਨੀਆਂ ਕੁ ਲਿਆਊਗਾ, ਪਟਿਆਲੇ ਵਾਲਾ ਮਹਾਰਾਜਾ ਬਣਿਆ ਫਿਰਦਾ। ਚੱਲ ਕੋਈ ਨਾ ਮਾਮਾ, ਤੂੰ ਹੌਸਲਾ ਨਾ ਡੇਗ, ਮਾਮੀ ਆਪਾਂ ਹੋਰ ਲਿਆਵਾਂਗੇ ਸੌ ਗੁਣਾ ਚੰਗੀ।
ਉਹ ਮੈਂ ਤਾਂ ਵਿਆਹ ਹੀ ਨਹੀਂ ਕਰਾਉਂਦਾ, ਪਰੇ ਫਾ, ਮੈਂ ਤਾਂ ਛੜਾ ਹੀ ਰਹੂੰਗਾ ਭਾਈ।
ਲੈ। ਲੈ, ਤੇ ਬੁੜੇ ਹੋਏ ਨੂੰ ਕੌਣ ਸੰਭੂਗਾ?
ਹੋਰ ਉਹ ਕੋਈ ਗੱਲ ਨੀ ਬਈ, ਮੇਰੇ ਕੋਲ ਗੁਰਦੁਆਰਾ ਹੈਗਾ ਹੈ, ਉੱਥੇ ਕਰਿਆ ਕਰੋ ਸੇਵਾ, ਨਾਲੇ ਜਪਿਆ ਕਰੋ ਸਤਨਾਮ ਵਾਹਿਗੁਰੂ, ਵਧੀਆ ਜਿਹਾ ਹੈ।
ਹਾਂ। ਹੂੰ।
ਮੇਰਾ ਦੇਖ, ਇਹ ਦੁਨੀਆ ਤੇ ਕੱਲਾ ਬੰਦਾ ਆਇਆ, ਕੱਲੇ ਨਹੀਂ ਜਾਣਾ ਹੈ।
ਹੂੰ।
ਇਹ ਮੋਹ ਮਾਇਆ ਪਿਆਰ ਪੁਰ ਕੁਛ ਨਹੀਂ ਹੈ, ਬਸ ਪ੍ਰਮਾਤਮਾ ਨਾਮ ਲਿਆ ਕਰੋ, ਸਤਨਾਮ ਵਾਹਿਗੁਰੂ ਕਿਹਾ ਕਰੋ, ਜਾਂ ਡੇਰੇ ਬਹਿ ਜੂ ਕਿੱਥੇ, ਰੋਟੀਆਂ ਚਾਰ ਮਿਲ ਹੀ ਜਾਇਆ ਕਰੇ, ਸਤਨਾਮ ਵਾਹਿਗੁਰੂ ਨਾਮ ਜਪਿਆ ਕਰੋ ਪ੍ਰਮਾਤਮਾ ਦੀ ਹੈ।
ਹੂੰ। ਸਹੀ ਗੱਲ। ਸਹੀ ਗੱਲ ਆ ਮਾਮਾ।
ਜਾਂ ਤੁਹਾਡੇ ਕੋਲ ਆਇਆ ਕਰੂੰਗਾ, ਦੋ ਚਾਰ ਦਿਨ ਇੱਧਰ ਲਾ ਕੇ ਦੋ ਚਾਰ ਦਿਨ ਹੋਰ?
ਤੂੰ ਜਦ ਮਰਜ਼ੀ ਆਇਆ ਕਰ। ਆਹ ਇਹੋ ਜਿਹੇ ਛਿੱਤਰਾਂ ਨਾਲੋਂ ਤਾਂ, ਬਦਨਾਮੀ ਨਾਲੋਂ ਤਾਂ ਬੰਦਾ ਛੜਾ ਹੀ ਠੀਕ ਹੈ।
ਹੋਰ ਕਰ ਲੈਣ ਤੇ ਬਦਨਾਮ ਕਿੰਨਾ ਹੁੰਦਾ ਹੈ, ਕਿਸੇ ਦੇ ਬਦਨਾਮ ਹੋਏ ਕਰਨਾ ਬਦਨਾਮ, ਉਹ ਮੇਰਾ ਕਿੰਨਾ ਬਦਨਾਮ ਕਰਦੇ, ਮੇਰੇ ਤੇ ਮੈਲ ਹੀ ਉਤਰਦੀ ਆ, ਵਧੀਆ ਪਾਪ ਧੋਂਦੇ ਆ।
ਮਾਮਾ, ਮੇਰੀ ਗੱਲ
ਹਾਏ ਓਏ ਭਾਈ, ਓਏ ਯਾਦ ਹੀ ਕਰਦੇ ਹੋਣਗੇ ਮੈਨੂੰ ਭਾਈ ਉਹ।
ਤੂੰ ਐਂ ਗੱਲ ਸੁਣ ਮੇਰੀ।
ਹਾਂ।
ਤੇਰੇ ਨਾਲ ਕੋਈ ਕੁੜੀ ਤਾਂ ਨਹੀਂ ਫਿਰਦੀ ਦਿਖਦੀ ਜਿਹੜੀ ਤੂੰ ਭਜਾ ਕੇ ਲਿਆਇਆ?
ਹੋਰ।
ਉਹ ਤਾਂ ਸ਼ਰੇਆਮ ਅਗਲੇ ਦੇ ਬੈਠੀ ਆ।
ਚੱਲ ਕੋਈ ਗੱਲ ਨਹੀਂ, ਬੈਠੀ ਰਹਿਣ ਦੇ।
ਚੱਲ ਕੋਈ ਨਾ, ਹੁਣ ਤੂੰ ਫਿਕਰ ਨਹੀਂ ਕਰਨੀ, ਮੈਂ ਤੇਰੇ ਵਾਸਤੇ ਚਾਹ ਬਣਾ ਲਿਆਵਾਂ। ਹੁਣ ਰੋਈਂ ਨਾ, ਮੇਰਾ ਜਲੂਸ ਨਿਕਲ ਜੂ ਇੱਥੇ।
ਚੱਲ ਐਂ ਕਰੀਂ ਪੁੱਤ।
ਹਾਂ।
ਲੌਂਗ ਇਲਾਇਚੀਆਂ ਪਾ ਲਈਂ ਦੋ ਕੁ, ਕਹਿ ਇਲਾਇਚੀ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਉਹ ਪਾ
ਦਿਮਾਗ ਤੇਜ਼ ਨੇ ਪਹਿਲਾਂ ਰੰਗ ਲਾਤੇ ਤੇਰੇ ਨੇ ਮਾਮਾ।
ਉਹ ਚੱਲ ਕੋਈ ਗੱਲ ਨਹੀਂ ਭਾਈ, ਹੁਣ ਯਾਰ ਕਿਸੇ ਦੇ ਦਿਲ 'ਚ ਕੌਣ ਵੜਿਆ, ਹੁਣ ਮੇਰੇ ਦਿਲ 'ਚ ਕੀ ਪਾ ਪਾ ਕੀ ਹੈ, ਹੈਂ? ਹੁਣ ਕਿਸੇ ਦੇ ਦਿਲ 'ਚ ਕੀ ਕੌਣ ਵੜਿਆ ਹੁੰਦਾ ਹੈ? ਇਹ ਕਿਹੜਾ ਸੀਸਾ ਹੈ? ਚੱਲ ਬਈ ਦੇਖ, ਜਿਹੋ ਜਿਹਾ ਬੰਦਾ ਯਾਰ ਦੁਨੀਆਦਾਰੀ ਚੱਲੀ ਜਾਂਦੀ ਆ।
ਐ ਕਹਿ, ਜਿਹੋ ਜਿਹਾ ਕਰੂਗਾ ਉਹੋ ਜਿਹਾ ਅਗਲਾ ਭਰੂਗਾ।
ਉਹ ਤਾਂ ਚੱਲ ਠੀਕ ਆ ਭਾਈ, ਹੁਣ ਕੀ ਕੀਤਾ ਜਾਵੇ।
ਚੱਲ ਮੈਂ ਲਿਆਉਣੀ ਆ ਲੌਂਗ ਇਲਾਇਚੀਆਂ ਵਾਲੀ ਚਾਹ।
ਹਾਂ ਪੁੱਤ, ਲਿਆ ਆ, ਚਾਹ ਲਿਆ। ਉਹ ਮੈਂ ਤਾਂ ਤੇਰੇ ਵਾਸਤੇ ਫਲ ਫਰੂਟ ਵੀ ਲਿਆਇਆ। ਹੋਰ ਓਏ ਆ ਪਏ ਆ ਫਲ ਫਰੂਟ ਉਹ ਟਰੇ 'ਚ। ਉਹ ਭੈਣ ਦਾ ਫੋਟੋ ਆ। ਉਹ ਮੈਂ ਕਿਹਾ ਭੈਣ ਦਾ ਫਲ ਫਰੂਟ ਪਏ ਆ।